ਦਾਸ ਹਰ ਮਹੀਨੇ ਇੱਕ ਸਵਾਲ ਪੁੱਛਦਾ ਹੁੰਦਾ ਆਪ ਸਭ ਸੰਗਤਾਂ ਨੂੰ। ਅਗਸਤ ਮਹੀਨੇ ਦੀ ਅੱਜ 1 ਤਰੀਕ ਹੈ ਜੀ। ਹਰ ਮਹੀਨੇ ਇੱਕ ਸਵਾਲ ਪੁੱਛੀਦਾ, ਉਹ ਫਿਰ ਦੇਸ਼ਾਂ ਚੋਂ ਵਿਦੇਸ਼ਾਂ ਚੋਂ ਸੰਗਤਾਂ ਜਵਾਬ ਦਿੰਦੀਆਂ ਉਸ ਸਵਾਲ ਦਾ। ਸੰਗਤ ਜੀ, ਆਪਾਂ ਕੋਈ ਵੀ ਸਵਾਲ ਪੁੱਛੀਏ, ਉਹ ਆਪ ਜੀਆਂ ਨੇ ਸਾਡੇ WhatsApp number 98723 64594, 9872364594 ਤੇ ਜਵਾਬ ਦਿਆ ਕਰੋ। ਇਸ ਮਹੀਨੇ ਵੀ ਅਸੀਂ ਆਪ ਜੀਆਂ ਨੂੰ ਇੱਕ ਸਵਾਲ ਪੁੱਛਾਂਗੇ, ਉਸ ਸਵਾਲ ਦਾ ਵੀ ਆਪ ਜੀਆਂ ਨੇ ਸਾਨੂੰ ਸਾਡੇ WhatsApp number ਤੇ ਜਵਾਬ ਦੇਣਾ ਹੈ। ਫਿਰ ਲਗਭਗ 15 ਤਰੀਕ ਤੱਕ ਜਿੰਨੇ ਵੀ ਸਾਨੂੰ ਜਵਾਬ ਆਉਂਦੇ ਨੇ ਨਾ, ਚਾਹੇ ਦੇਸ਼ਾਂ ਚੋਂ ਜਾਂ ਵਿਦੇਸ਼ਾਂ ਚੋਂ, ਉਹਨਾਂ ਸਾਰਿਆਂ ਦੇ ਨਾਮ ਆਪਾਂ ਨੋਟ ਕਰੀ ਜਾਂਦੇ ਹਾਂ WhatsApp ਤੋਂ ਵੇਖ ਕੇ ਕਿ ਇਹਨਾਂ ਨੇ ਜਵਾਬ ਦਿੱਤਾ, ਉਹ ਨੋਟ ਕਰੀ ਜਾਈਦਾ। ਤੇ ਜਿਹੜਾ ਵੀ ਗੁਰੂ ਦਾ ਪਿਆਰਾ ਸਾਨੂੰ ਜਵਾਬ ਦੇਵੇ, ਆਪਣਾ ਨਾਮ, ਫੋਨ ਨੰਬਰ ਤੇ ਉਹਦਾ ਆ ਹੀ ਜਾਂਦਾ, ਕਿਹੜਾ ਪਿੰਡ, ਕਿਹੜਾ ਜ਼ਿਲ੍ਹਾ, ਉਹ ਸਾਰੇ ਜਵਾਬ ਦਿਆ ਕਰੋ, ਕਿਹੜਾ ਪਿੰਡ, ਕਿਹੜਾ ਜ਼ਿਲ੍ਹਾ। ਤੇ ਸਵਾਲ ਅਸੀਂ ਜਿਹੜਾ ਵੀ ਪੁੱਛਦੇ ਹਾਂ, ਉਹ ਸਾਡਾ YouTube channel ਹੈ ਵਾਹਿਗੁਰੂ ਆਸਰਾ, WAHEGURU Waheguru, AASRA ਆਸਰਾ, ਜਾਂ Baba Jaswinder Singh Dasuya Wale ਭਰ ਲਓ, ਫਿਰ ਵੀ ਚੈਨਲ ਆ ਜਾਂਦਾ। ਉਹਨੂੰ ਸਬਸਕ੍ਰਾਈਬ ਕਰ ਲਓ। ਉਸ ਚੈਨਲ ਤੇ ਅਸੀਂ ਸਵਾਲ ਦਾ ਅਪਲੋਡ ਕਰਦੇ ਹੁੰਨੇ ਆ। ਜਿੰਨੀਆਂ ਵੀ ਕਥਾ ਵਿਚਾਰਾ ਕਰਦੇ ਆ, ਜਿੰਨੀਆਂ ਵੀ ਸੇਵਾ ਕਰਦੇ ਆ, ਉਹ ਸਾਰੀਆਂ ਉਸ ਚੈਨਲ ਤੇ ਅਪਲੋਡ ਕਰਦੇ ਆ ਜੀ। ਅਗਸਤ ਮਹੀਨੇ ਦਾ ਸਵਾਲ ਹੈ ਜੀ, ਧਿਆਨ ਦੇ ਨਾਲ ਸੁਣਨਾ ਸਾਰੀਆਂ ਸੰਗਤਾਂ ਨੇ। ਹਰਿਮੰਦਰ ਸਾਹਿਬ ਦੇ ਵਿੱਚ ਬੜੇ ਹੈੱਡ ਗ੍ਰੰਥੀ ਸਾਹਿਬਾਂ ਨੇ ਸੇਵਾ ਨਿਭਾਈ ਹੈ। ਜਦੋਂ ਦਾ ਹਰਿਮੰਦਰ ਸਾਹਿਬ ਹੋਂਦ ਵਿੱਚ ਆਇਆ, ਉਦੋਂ ਤੋਂ ਲੈ ਕੇ ਹੁਣ ਤੱਕ ਬੜੇ ਹੈੱਡ ਗ੍ਰੰਥੀ ਸਾਹਿਬਾਂ ਨੇ ਉੱਥੇ ਸੇਵਾ ਨਿਭਾਈ ਏ, ਜਿਹਨੂੰ ਆਪਾਂ ਸਿੰਘ ਸਾਹਿਬ ਵੀ ਕਹਿ ਦਿੰਦੇ ਹਾਂ, ਹੈੱਡ ਗ੍ਰੰਥੀ ਸਾਹਿਬ ਨੂੰ ਸਿੰਘ ਸਾਹਿਬ ਵੀ ਕਹਿੰਦੇ ਹਾਂ। ਕਿਸੇ ਚਾਰ ਹੈੱਡ ਗ੍ਰੰਥੀ ਸਾਹਿਬਾਂ ਦੇ ਨਾਮ ਦੱਸੋ। ਸਵਾਲ ਦੁਬਾਰਾ ਫਿਰ ਪੁੱਛ ਲੈਂਦੇ ਆ ਜੀ। ਹਰਿਮੰਦਰ ਸਾਹਿਬ ਦੇ ਵਿੱਚ ਜਦੋਂ ਤੋਂ ਹਰਿਮੰਦਰ ਸਾਹਿਬ ਦੀ ਸਿਰਜਣਾ ਹੋਈ ਏ, ਅੱਜ ਤੱਕ ਜਿੰਨੇ ਹੈੱਡ ਗ੍ਰੰਥੀ ਸਾਹਿਬਾਂ ਨੇ ਸੇਵਾ ਨਿਭਾਈ ਏ, ਉਹਨਾਂ ਵਿੱਚੋਂ ਕਿਸੇ ਚਾਰ ਹੈੱਡ ਗ੍ਰੰਥੀ ਸਾਹਿਬਾਂ ਦੇ ਨਾਮ ਦੱਸੋ। ਨਾਮ ਸਾਡੇ WhatsApp number ਤੇ ਦੱਸ ਦੇਣਾ। ਇੱਕ ਨਾਮ ਆਪਾਂ ਦੱਸ ਦਿੰਦੇ ਹਾਂ, ਤਿੰਨ ਨਾਮ ਹੋਰ ਦੱਸ ਦਿਓ। ਧੰਨ ਧੰਨ ਬਾਬਾ ਬੁੱਢਾ ਜੀ, ਜਿਹੜੇ ਪਹਿਲੇ ਹੈੱਡ ਗ੍ਰੰਥੀ ਸੀ। ਧੰਨ ਧੰਨ ਬਾਬਾ ਬੁੱਢਾ ਜੀ, ਉਹ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਸਨ। ਤਿੰਨ ਹੈੱਡ ਗ੍ਰੰਥੀ ਸਾਹਿਬ ਹੋਰ ਦੱਸ ਦਿਓ, ਚਾਰ ਹੈੱਡ ਗ੍ਰੰਥੀ ਸਾਹਿਬਾਂ ਦੇ ਆਪ ਜੀਆਂ ਨੇ ਨਾਮ ਦੱਸਣੇ ਨੇ। ਅਗਸਤ ਮਹੀਨੇ ਦਾ ਇਹ ਸਵਾਲ ਹੈ ਜੀ। 15 ਦਿਨਾਂ ਬਾਅਦ ਅਸੀਂ ਲੱਕੀ ਡਰਾ ਰਾਹੀਂ ਇਨਾਮ ਕੱਢਾਂਗੇ। ਲੱਕੀ ਡਰਾ ਰਾਹੀਂ ਚਾਂਦੀ ਦੇ ਸਿੱਕੇ ਅਸੀਂ ਇਨਾਮ ਕੱਢਦੇ ਹਾਂ ਜੀ। ਬਾਅਦ ਵਿੱਚ ਉਹਨੂੰ ਚਾਂਦੀ ਦਾ ਭਾਵੇਂ ਕੋਈ ਆਪਣਾ ਰਿੰਗ ਬਣਾ ਲੇ, ਜੋ ਮਰਜ਼ੀ ਬਣਾ ਲੇ। ਜੁਲਾਈ ਮਹੀਨੇ ਵਿੱਚ ਜਿਹੜੇ ਸਵਾਲ ਪੁੱਛੇ ਸੀ, ਉਹਨਾਂ ਸਵਾਲਾਂ ਦੇ ਸੰਗਤਾਂ ਨੇ ਬੜਿਆਂ ਨੇ ਜਵਾਬ ਭੇਜੇ ਸਨ।
ਚਾਰ ਇਨਾਮ ਆਪਾਂ ਕੱਢੀਦੇ ਨੇ ਸੰਗਤ ਜੀ, ਚਾਰ ਇਨਾਮ, ਜਿਨ੍ਹਾਂ ਦੇ ਨਾਮ ਆਉਂਦੇ ਸਾਰੇ ਨੋਟ ਕਰ ਲਈਦੇ ਨੇ, ਫਿਰ ਪਰਚੀਆਂ ਬਣਾ ਕੇ ਪਾ ਦਈਦੀਆਂ, ਫਿਰ ਵੀਡੀਓ ਰਾਹੀਂ ਅੱਖਾਂ ਬੰਦ ਕਰਕੇ ਉਹਨਾਂ ਦੇ ਨਾਮ ਕੱਢ, ਜਿਨ੍ਹਾਂ ਦੇ ਨਾਮ ਆਉਂਦੇ ਨੇ ਉਹਨਾਂ ਨੂੰ ਫਿਰ ਦੇ ਦਈਦੇ ਨੇ। ਚਾਰ ਨਾਮ ਨਿਕਲੇ ਸਨ ਜੁਲਾਈ ਮਹੀਨੇ 'ਚ। ਇੱਕ ਨਿਕਲਿਆ ਸੀ ਚੰਡੀਗੜ੍ਹ ਦਾ, ਉਹਨਾਂ ਨੂੰ ਆਪਾਂ ਕੋਰੀਅਰ ਕਰ ਦਿੱਤਾ। ਇੱਕ ਨਿਕਲਿਆ ਬਨਾਰਸ ਦਾ, ਬਨਾਰਸ, ਵਾਰਾਣਸੀ, ਪਟਨਾ ਸਾਹਿਬ ਦੇ ਕੋਲ, ਉਹਨਾਂ ਨੂੰ ਕੋਰੀਅਰ ਕਰ ਦਿੱਤਾ। ਇੱਕ ਨਾਮ ਨਿਕਲਿਆ ਸਪੇਨ ਦਾ, ਸਰਦਾਰ ਦਿਲਬਾਗ ਸਿੰਘ ਜੀ ਦਾ ਨਾਮ ਨਿਕਲਿਆ ਸਪੇਨ ਤੋਂ। ਮੈਂ ਉਹਨਾਂ ਨੂੰ ਫੋਨ ਲਗਾਇਆ, ਉਹ ਕਹਿਣ ਲੱਗੇ ਮੇਰੇ ਬੱਚੇ ਨੇ ਮੈਨੂੰ ਦੱਸਿਆ ਜਵਾਬ। ਉਹਨਾਂ ਦੇ ਪਿਤਾ ਜੀ ਸਰਦਾਰ ਦਿਲਬਾਗ ਸਿੰਘ ਜੀ ਦੇ ਪਿਤਾ ਸਰਦਾਰ ਤਰਲੋਚਨ ਸਿੰਘ ਜੀ ਇੱਥੇ ਆਏ ਹੋਏ ਨੇ ਸੰਗਤ ਵਿੱਚ, ਦਸੂਹੇ ਵਿੱਚ ਹੀ ਰਹਿੰਦੇ ਨੇ, ਸੰਤ ਬਾਬਾ ਪ੍ਰੇਮ ਸਿੰਘ ਜੀ ਕਲੋਨੀ 'ਚ ਸ਼ਾਇਦ ਰਹਿੰਦੇ ਨੇ ਇੱਥੇ ਬਾਹਰ। ਇੱਕ ਨਾਮ ਨਿਕਲਿਆ ਦਸੂਹੇ ਦਾ ਹੀ ਹੋਰ, ਬੀਬੀ ਹਰਜੀਤ ਕੌਰ ਜੀ, ਉਹ ਵੀ ਸੰਗਤ ਦੇ ਵਿੱਚ ਪਹੁੰਚੇ ਹੋਏ ਨੇ। ਹੁਣ ਦੋਵਾਂ ਨੂੰ ਆਪਾਂ ਸਨਮਾਨਿਤ ਕਰਨਾ, ਚਾਂਦੀ ਦੇ ਸਿੱਕੇ ਨੇ ਵਿੱਚ ਇਹਦੇ। ਅਸੀਂ ਬੇਨਤੀ ਕਰਾਂਗੇ ਪ੍ਰਬੰਧਕ ਕਮੇਟੀ ਨੂੰ, ਉਹ ਆ ਜਾਓ ਸਟੇਜ ਤੇ, ਤੇ ਅਸੀਂ ਹੁਣ ਸਨਮਾਨਿਤ ਕਰਨਾ ਉਹਨਾਂ ਨੂੰ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ।
ਸੋ ਜਿਵੇਂ ਬਾਬਾ ਜੀ ਨੇ ਦੱਸਿਆ ਹੈ ਕਿ ਜੋ ਇਤਿਹਾਸ ਦੇ ਮੁਤੱਲਕ ਹਰ ਮਹੀਨੇ ਜਿਹੜੇ ਸਵਾਲ ਪੁੱਛਦੇ ਨੇ, ਉਹਨਾਂ ਦੇ ਜਵਾਬ ਜਿਨ੍ਹਾਂ ਨੂੰ ਦਿੱਤੇ ਜਾਂਦੇ, ਉਹਨਾਂ ਨੂੰ ਚਾਂਦੀ ਦੇ ਸਿੱਕਿਆਂ ਦੇ ਨਾਲ ਉਹਨਾਂ ਨੂੰ ਇਨਾਮ ਵਜੋਂ ਸਨਮਾਨ ਕੀਤਾ ਜਾਂਦਾ ਹੈ। ਤੇ ਮੈਂ ਬੇਨਤੀ ਕਰਾਂਗਾ ਬੀਬਾ ਹਰਜੀਤ ਕੌਰ ਜੀ ਨੂੰ ਕਿ ਉਹ ਜੋ ਆਪਣਾ ਇਨਾਮ ਹੈ ਬਾਬਾ ਜੀ ਪਾਸੋਂ ਪ੍ਰਾਪਤ ਕਰਨ। ਸਰਦਾਰ ਪਰਮਜੀਤ ਸਿੰਘ ਜੀ ਪ੍ਰਧਾਨ ਸਾਹਿਬ, ਸਾਡੇ ਸਰਦਾਰ ਸਰੂਪ ਸਿੰਘ ਜੀ ਵਾਲੀਆ ਸਾਹਿਬ ਅਤੇ ਬਾਬਾ ਜਸਵਿੰਦਰ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਬੀਬੀ ਹਰਜੀਤ ਕੌਰ ਜੀ ਨੂੰ ਉਹ ਚਾਂਦੀ ਦੇ ਸਿੱਕੇ ਦੇ ਨਾਲ ਸਨਮਾਨਿਤ ਅਤੇ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਕੇ ਨਿਵਾਜਣ। ਬੀਬੀ ਹਰਜੀਤ ਕੌਰ ਜੀ। ਬੋਲੇ ਸੋ ਨਿਹਾਲ। ਸੋ ਬਹੁਤ ਵਧਾਈ ਦੇ ਪਾਤਰ ਨੇ ਬੀਬਾ ਜੀ। ਗੁਰਮੁਖੋ, ਇਹ ਵੀ ਇੱਕ ਉਪਰਾਲਾ ਹੈ, ਇਹਨੂੰ ਆਪਾਂ ਪ੍ਰੈਕਟੀਕਲ ਪ੍ਰਚਾਰ ਕਹਿ ਦਿੰਦੇ ਹਾਂ। ਇੱਕ ਪ੍ਰਚਾਰ ਹੁੰਦਾ ਕਥਾ ਕੀਰਤਨ ਦੇ ਨਾਲ, ਉਹ ਵੀ ਕਰਨਾ। ਇੱਕ ਪ੍ਰਚਾਰ ਹੁੰਦਾ ਹੱਥੀਂ ਸੇਵਾ ਕਰਨਾ ਤੇ ਸੰਗਤ ਨੂੰ ਨਾਲ ਜੋੜਨਾ। ਇੱਕ ਇਤਿਹਾਸ ਦੇ ਨਾਲ ਜੋੜਨ ਦਾ ਇੱਕ ਬਹੁਤ ਸੋਹਣਾ ਉਪਰਾਲਾ ਹੈ। ਮੈਂ ਬੇਨਤੀ ਕਰਾਂਗਾ ਸਰਦਾਰ ਦਿਲਬਾਗ ਸਿੰਘ ਜੀ ਦੇ ਪਿਤਾ ਜੀ ਨੇ ਸਰਦਾਰ ਤਰਲੋਕ ਸਿੰਘ ਜੀ, ਤਰਲੋਚਨ ਸਿੰਘ ਜੀ, ਉਹ ਵੀ ਆਪਣੇ ਬੇਟੇ ਦਾ ਜੋ ਬਣਦਾ ਸਨਮਾਨ ਹੈ, ਉਹ ਬਾਬਾ ਜੀ ਪਾਸੋਂ ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਓ ਅਤੇ ਚਾਂਦੀ ਦਾ ਸਿੱਕਾ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ।
ਸੋ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਅੱਜ ਉਸ ਵਸਤੂ, ਉਸ ਚੀਜ਼ ਤੋਂ ਸਾਨੂੰ ਇਹ ਸਨਮਾਨ ਮਿਲਿਆ ਹੈ ਕਿ ਗੁਰੂ ਘਰ ਦੀ ਕੋਈ ਜਾਣਕਾਰੀ, ਗੁਰੂ ਦਾ ਕੋਈ ਗਿਆਨ, ਗੁਰੂ ਦੀ ਕੋਈ ਬਖਸ਼ਿਸ਼। ਗੁਰਮੁਖੋ, ਸਵਾਲ ਦਾ ਜਵਾਬ ਵੀ ਬਖਸ਼ਿਸ਼ ਹੈ, ਉਸ ਬਖਸ਼ਿਸ਼ ਦੇ ਬਦਲੇ ਮਿਲੀ ਵੀ ਬਖਸ਼ਿਸ਼ ਹੈ। ਗੁਰੂ ਘਰੋਂ ਮਿਲਿਆ ਤੇ ਇੱਕ ਰੇਤਾ ਦਾ ਕਣ ਵੀ ਮਾਣ ਨਹੀਂ ਹੁੰਦਾ ਜੇ ਮਸਤਕ ਤੇ ਲੱਗ ਜਾਵੇ।